ਲਓ ਬਾਈ ਜੀ, ਆ ਚੱਲਿਆ ਬਾਈ ਜੀ, ਇਹ ਬੱਚਾ ਵੀ ਅੱਜ ਆ ਟਰਾਫੀ ਜਿੱਤਣ ਦਾ ਵੱਡਾ ਦਾਅਵੇਦਾਰ ਆ। ਇਹ ਲੰਗ ਦੇ ਕੋਲੇ ਬੇਲਾ ਸਿੰਘ ਲੰਗ, ਰਾਜੂ ਗੁੱਜਰਾਲ, ਦਵਿੰਦਰ। ਆ ਬਾਈ ਜੀ ਚੱਲਿਆ ਜਿਹੜਾ ਹਰੇ ਝੁੱਲ ਵਾਲਾ, ਇਹ ਮਲੇਰਕੋਟਲਾ ਜ਼ਿਲ੍ਹੇ ਦਾ ਪਿੰਡ ਭੂਤਨ ਆ, ਭੂਤਨ। ਬਾਈ ਜੀ, ਜਿਵੇਂ ਗੱਲ ਫਾਈਨਲ 'ਚ ਕਬੱਡੀ 'ਚ ਇੱਕ ਪਾਸੇ ਸ਼ੀਲੂ ਹੋਵੇ ਨਾ, ਇੱਕ ਪਾਸੇ ਪੰਜਾਬ ਦੇ ਧਾਕੜ ਜਾਫੀ ਖੜੇ ਹੋਣ ਤੇ ਉਹ ਮੁਕਾਬਲਾ ਤੇ ਆ ਗਈ ਬਾਈ। ਇੱਕ ਮਿੰਟ, ਇੱਕ ਮਿੰਟ। ਅੱਪ 19 ਸੈਕਿੰਡ 35 ਪੁਆਇੰਟ ਲੱਗ ਗਿਆ ਬਾਈ ਜੀ ਸਮਾਂ। 19 ਸੈਕਿੰਡ, ਮਾਰਿਓ ਬਾਬਾ ਜੀ ਨਿਗਾਹ, ਸੈਕਿੰਡ ਮਾਰਿਓ ਬਾਬਾ ਜੀ ਨਿਗਾਹ। ਇਹ ਬਾਈ ਜੀ ਭੱਜ ਗਿਆ ਉਰਲੇ ਪਾਸੇ ਬੇਲਾ ਸਿੰਘ ਲੰਗ, ਰਾਜੂ ਗੁੱਜਰਾਲ, ਦਵਿੰਦਰ ਗੁੱਜਰਾਲ। ਅੱਜ ਕਰਦਾ ਅਰਸ਼ ਚਤਾਮਲੇ ਵਾਲਾ ਗਡਵਾਨੀ ਬਈ, ਅੱਜ ਅਰਸ਼ ਚਤਾਮਲੇ ਵਾਲਿਆਂ ਨੇ ਬਾਹਾਂ ਮੂਹਰੇ ਕੱਢ ਕੇ ਰੱਖ।